ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਰਮਾਰਥ ਦੇ ਮਾਰਗ ਦੇ ਵਿੱਚ ਤਿੰਨ ਮੁੱਖ ਚੀਜ਼ਾਂ ਦੀ ਲੋੜ ਹੈ। ਪਹਿਲਾ ਸਤਿਗੁਰ, ਦੂਸਰਾ ਸਤਸੰਗ ਅਤੇ ਤੀਜਾ ਸਤ ਸ਼ਬਦ। ਇਹਨਾਂ ਨੂੰ ਹੀ ਸੰਤਾਂ ਦੀ ਤਾਲੀਮ ਤੇ ਬੁਨਿਆਦੀ ਅਸੂਲ ਕਿਹਾ ਜਾਂਦਾ ਹੈ। ਸੰਤਾਂ ਦਾ ਸਤਸੰਗ ਕਰਨ ਤੇ ਜੀਵ ਰੂਹਾਨੀਅਤ ਦੇ ਵਿੱਚ ਰੰਗਣ ਦੇ ਵਿੱਚ ਰੰਗਿਆ ਜਾਂਦਾ ਹੈ। ਸਤਿਗੁਰ ਦਾ ਮਿਲਾਪ ਹੋਣ ਤੇ ਜੀਵ ਦਾ ਅਗਿਆਨ ਰੂਪੀ ਅੰਧਕਾਰ ਦੂਰ ਹੋ ਜਾਂਦਾ ਹੈ ਅਤੇ ਉਹ ਇੱਕ ਪ੍ਰਕਾਸ਼ਵਾਨ ਦਾਇਰੇ ਦੇ ਅੰਦਰ ਪ੍ਰਵੇਸ਼ ਕਰਦਾ ਹੈ। ਉਹਨਾਂ ਦਾ ਸਤਸੰਗ ਕਰਨ ਪੁਰ ਜੀਵ ਨੂੰ ਸੱਚੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਹੀ ਇਸ ਜੀਵਨ ਰੂਪੀ ਡਗਮਗਾਂਦੀ ਬੇੜੀ ਦਾ ਮਲਾਹ ਹੈ। ਕੋਈ ਵੀ ਜੀਵ ਗੁਰੂ ਦੀ ਸਹਾਇਤਾ ਤੋਂ ਬਿਨਾਂ ਇਸ ਸੰਸਾਰ ਰੂਪੀ ਭੈ ਦੇ ਭਰੇ ਹੋਏ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਗੁਰੂ ਦੀ ਕਿਰਪਾ ਨਾਲ ਹੀ ਜੀਵ ਦੇ ਮਨ ਤੇ ਆਤਮਾ ਤੋਂ ਅਗਿਆਨਤਾ ਦਾ ਪਰਦਾ ਲਹਿੰਦਾ ਹੈ ਅਤੇ ਆਤਮਾ ਮਾਲਕ ਨੂੰ ਪਛਾਣਨ ਦੇ ਕਾਬਲ ਬਣਦੀ ਹੈ। ਸ੍ਰੀ ਗੁਰੂ ਰਾਮਦਾਸ ਜੀ ਗੁਰਬਾਣੀ ਅੰਦਰ ਫਰਮਾਉਂਦੇ ਹਨ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨ ਪਾਵੈ। ਸਤਿਗੁਰ ਬਾਝੋਂ ਘੋਰ ਅੰਧਾਰਾ, ਡੂਬ ਮੂਏ ਬਿਨ ਪਾਣੀ। ਹੁਣ ਇੱਥੇ ਸਵਾਲ ਪ੍ਰਗਟ ਹੁੰਦਾ ਹੈ ਕਿ ਗੁਰੂ ਕੈਸਾ ਹੋਣਾ ਚਾਹੀਦਾ ਹੈ। ਇਸ ਦੀ ਬਾਬਤ ਭਗਵਤ ਗੀਤਾ ਵਿੱਚ ਬਿਲਕੁਲ ਸਪਸ਼ਟ ਵਰਣਨ ਕੀਤਾ ਗਿਆ ਹੈ। ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਅਰਜਨ ਨੂੰ ਉਪਦੇਸ਼ ਕਰਦੇ ਹਨ, ਤੂੰ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਇਹ ਅਭਿਆਸ ਤੇ ਸੇਵਾ ਕਰ। ਜੋ ਗੁਰੂ ਤੱਤ ਦੇ ਭੇਦ ਨੂੰ ਜਾਣਦਾ ਹੈ, ਕੇਵਲ ਉਹੀ ਤੈਨੂੰ ਗਿਆਨ ਦਾ ਉਪਦੇਸ਼ ਦੇ ਸਕਦਾ ਹੈ। ਕਠ ਉਪਨਿਸ਼ਦ ਅੰਦਰ ਦਰਜ ਹੈ, ਬਿਨਾਂ ਦੀਕਸ਼ਤ ਹੋਣ ਦੇ ਮਾਲਕ ਨਹੀਂ ਜਾਣਿਆ ਜਾ ਸਕਦਾ, ਭਾਵੇਂ ਕਿੰਨਾ ਵੀ ਕੋਈ ਬੁੱਧੀ ਵਿਚਾਰ ਵਾਲਾ ਯਤਨ ਕਰੇ। ਜਦ ਤੱਕ ਕਿਸੇ ਪੂਰੇ ਗੁਰੂ ਕੋਲੋਂ ਤੂੰ ਸਿੱਖਿਆ ਨਹੀਂ ਲੈਂਦਾ, ਉਦੋਂ ਤੱਕ ਤੂੰ ਮਾਲਕ ਨੂੰ ਨਹੀਂ ਪਾ ਸਕਦਾ। ਉਹ ਇੰਨਾ ਸੂਖਸ਼ਮ ਹੈ ਕਿ ਵਿਚਾਰ ਦੀ ਹੱਦ ਵਿੱਚ ਨਹੀਂ ਆ ਸਕਦਾ। ਕੋਈ ਦੁਨਿਆਵੀ ਵਿੱਦਿਆ ਸਿੱਖਣ ਲਈ ਉਸ ਇਲਮ ਦੇ ਜਾਣਕਾਰ ਉਸਤਾਦ, ਗੁਰੂ ਜਾਂ ਅਧਿਆਪਕ ਪਾਸ ਜਾਣਾ ਪੈਂਦਾ ਹੈ, ਤਾਂ ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਪੁਰਸ਼ ਰੂਹਾਨੀਅਤ ਸੰਬੰਧੀ ਇਲਮ, ਜੋ ਕਿ ਗੁਪਤ ਹੈ, ਬਿਨਾਂ ਗੁਰੂ ਤੋਂ ਆਪਣੇ ਆਪ ਸਿੱਖ ਲਵੇਗਾ? ਇਹ ਬਹੁਤ ਹੀ ਅਸੰਭਵ ਹੈ, ਕਿਉਂਕਿ ਰੂਹਾਨੀਅਤ ਦਾ ਮਾਰਗ ਆਫ਼ਤਾਂ ਤੇ ਖੌਫਨਾਕ ਨਜ਼ਾਰਿਆਂ ਦੇ ਨਾਲ ਭਰਿਆ ਪਿਆ ਹੈ। ਇਸ ਮਾਰਗ ਪੁਰ ਤਾਂ ਜੀਵ ਗੁਰੂ ਦੀ ਸਹਾਇਤਾ ਬਿਨਾਂ ਇੱਕ ਕਦਮ ਵੀ ਅੱਗੇ ਨਹੀਂ ਤੁਰ ਸਕਦਾ। ਮੌਲਵੀ ਰੂਮ ਸਾਹਿਬ ਜੀ ਫਰਮਾਉਂਦੇ ਹਨ ਕਿ ਤੂੰ ਗੁਰੂ ਦੀ ਤਲਾਸ਼ ਕਰ, ਕਿਉਂਕਿ ਇਹ ਰਸਤਾ ਆਫ਼ਤਾਂ ਤੇ ਖੌਫ ਨਾਲ ਭਰਿਆ ਹੋਇਆ ਹੈ। ਜੇ ਕੋਈ ਬਿਨਾਂ ਗੁਰੂ ਦੇ ਇਸ ਰਾਹ ਜਾਂਦਾ ਹੈ ਤਾਂ ਸ਼ੈਤਾਨ ਉਸ ਨੂੰ ਗੁੰਮਰਾਹ ਕਰਕੇ ਅੰਨ੍ਹੇ ਖੂਹ ਵਿੱਚ ਸੁੱਟ ਦਿੰਦਾ ਹੈ। ਜੇਕਰ ਤੇਰੇ ਸਿਰ ਉੱਤੇ ਮੁਰਸ਼ਿਦ ਦਾ ਸਹਾਇਤਾ ਕਰਨ ਵਾਲਾ ਹੱਥ ਨਹੀਂ ਤਾਂ ਉਹ ਆਵਾਜ਼ਾਂ ਤੈਨੂੰ ਹੈਰਾਨ ਕਰ ਦੇਣਗੀਆਂ। ਜੇਸੁ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਜ਼ਰਤ ਸੁਲਤਾਨ ਬਾਹੂ ਜੀ ਵੀ ਲਿਖਦੇ ਹਨ, ਜੇ ਚੜ੍ਹ ਚੰਨਾ ਤੂੰ ਕਰ ਰੁਸ਼ਨਾਈ, ਤਾਰੇ ਜ਼ਿਕਰ ਕਰੇਂਦੇ ਬਹੁ ਤੇਰਾ ਹੂ। ਤੇਰੇ ਜਿਹੇ ਚੰਨ ਕਈ ਸੈ ਚੜ੍ਹਦੇ, ਸਾਨੂੰ ਸੱਜਣਾ ਬਾਝ ਅੰਧੇਰਾ ਹੂ, ਸਾਨੂੰ ਸਤਿਗੁਰ ਬਾਝ ਅੰਧੇਰਾ ਹੂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।